ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. ਸੋ ਸ਼ਾਮ ਦਾ ਟਾਈਮ ਆ ਤੇ ਮੈਂ ਬਣਾਉਣ ਲੱਗੀ ਆ ਮਾਂਹ ਰਾਜਮਾਂਹ। ਤੇ ਰਾਜਮਾਂਹ ਮਾਂਹ ਜਿਹੜੇ ਮੈਂ ਭਿਉਂ ਕੇ ਨਹੀਂ ਰੱਖੇ ਸੀਗੇ, ਕਿਉਂਕਿ ਮੇਰੀ ਪਹਿਲਾਂ ਕੋਈ ਪਲੈਨਿੰਗ ਨਹੀਂ ਸੀਗੀ। ਅਗਰ ਪਹਿਲਾਂ ਤੁਸੀਂ ਡਿਸਾਈਡ ਕੀਤਾ ਹੋਵੇ ਕਿ ਅਸੀਂ ਅੱਜ ਮਾਂਹ ਬਣਾਉਣੇ ਆ, ਤੇ ਤੁਸੀਂ ਇਹਨੂੰ ਭਿਉਂ ਕੇ ਵੀ ਰੱਖ ਸਕਦੇ ਹੋ। ਦਾਲ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਮੈਂ ਕੁੱਕਰ ਵਿੱਚ ਪਾ ਦਿੱਤਾ ਆ ਤੇ ਇਹਦੇ ਵਿੱਚ ਹੁਣ ਮੈਂ ਪਾ ਦੇਣਾ ਆ ਪਾਣੀ। ਇੱਕ ਕੌਲੀ ਮਾਂਹ ਦੀ ਦਾਲ ਦੇ ਵਿੱਚ ਜਿਹੜਾ ਆ ਉਹ ਮੈਂ ਅੱਠ ਕੌਲੀਆਂ ਪਾਣੀ ਦੀਆਂ ਪਾਉਂਦੀ ਹੁੰਦੀ ਆ। ਹਾਲਾਂਕਿ ਮੈਂ ਪਾਣੀ ਬਾਅਦ ਵਿੱਚ ਵੀ ਐਡ ਕਰਨਾ ਆ, ਪਰ ਪਹਿਲਾਂ ਮੈਂ ਇੰਨਾ ਹੀ ਪਾਉਂਦੀ ਆ। ਸੋ ਇੱਕ ਚਮਚ ਨਮਕ, ਅੱਧਾ ਚਮਚ ਮੈਂ ਦੇਗੀ ਮਿਰਚ ਦਾ ਪਾ ਕੇ ਤੇ ਕੁੱਕਰ ਨੂੰ ਮੈਂ ਬੰਦ ਕਰ ਦਿੱਤਾ ਆ ਤੇ ਗੈਸ ਨੂੰ ਮੈਂ ਕਰ ਦੇਣਾ ਆ ਔਨ। ਤੇ ਜਦੋਂ ਪਹਿਲੀ ਵਿਸਲ ਆਊਗੀ ਨੇ, ਉਸ ਤੋਂ ਬਾਅਦ ਜਿਹੜੇ ਆ ਉਹ ਪੰਦਰਾਂ ਮਿੰਟ ਜਿਹੜੇ ਉਹ ਦੇਣੇ ਆ ਤੇ ਫਿਰ ਜਿਹੜਾ ਆ ਗੈਸ ਆਫ ਕਰ ਦੇਣਾ ਆ। ਨਾਲ ਹੀ ਜਿਹੜਾ ਆ ਉਹ ਮੈਂ ਤੜਕੇ ਦੀ ਤਿਆਰੀ ਵੀ ਕਰ ਲਈ ਆ। ਸੋ ਮੈਂ ਤੜਕੇ ਦੇ ਵਿੱਚ ਜਿਹੜਾ ਆ ਉਹ ਅਦਰਕ ਤੇ ਲਸਣ ਨੂੰ ਬਰੀਕ ਬਰੀਕ ਕੱਟ ਲਿਆ ਆ, ਇੱਕ ਮੀਡੀਅਮ ਸਾਈਜ਼ ਦੇ ਪਿਆਜ਼ ਨੂੰ ਵੀ ਬਰੀਕ ਬਰੀਕ ਕੱਟ ਲਿਆ, ਹ ਤਿੰਨ ਹਰੀਆਂ ਮਿਰਚਾਂ ਤੇ ਇੱਕ ਟਮਾਟਰ ਆ ਨਾ ਉਹ ਕੱਟ ਲਿਆ ਆ। ਸੋ ਇੱਕ ਪੈਨ ਵਿੱਚ ਪਾਇਆ ਆ ਸਰੋਂ ਦਾ ਤੇਲ, ਉਹਨੂੰ ਮੈਂ ਗਰਮ ਕਰਕੇ ਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਆ ਅਦਰਕ ਤੇ ਲਸਣ ਨੂੰ ਭੁੰਨ ਲੈਣਾ ਆ। ਕਈ ਜੀ ਕਿ ਤੁਸੀਂ ਜਿਹੜਾ ਲਸਣ ਆ ਨਾ ਉਹ ਕੱਚਾ ਵੀ ਦਾਲ ਵਿੱਚ ਪਾ ਸਕਦੇ ਹੋ, ਬਟ ਕਈ ਵਾਰੀ ਉਹਦੀ ਜਿਹੜੀ ਸਮੈਲ ਆ ਕਈਆਂ ਨੂੰ ਚੰਗੀ ਨਹੀਂ ਲੱਗਦੀ। ਮੈਨੂੰ ਤੇ ਬਹੁਤ ਪਸੰਦ ਆ, ਪਰ ਕਈਆਂ ਨੂੰ ਜਿਹੜੀ ਆ ਉਹ ਸਮੈਲ ਚੰਗੀ ਨਹੀਂ ਲੱਗਦੀ, ਇਸ ਕਰਕੇ ਮੈਂ ਲਸਣ ਜਿਹੜਾ ਉਹ ਭੁੰਨ ਹੀ ਲੈਂਦੀ ਆ। ਸੋ ਅਦਰਕ ਤੇ ਲਸਣ ਦਾ ਜਿਹੜਾ ਕੱਚਾਪਨ ਆ ਖਤਮ ਹੋ ਗਿਆ ਆ ਤੇ ਇਹਦੇ ਵਿੱਚ ਮੈਂ ਪਾ ਦਿੱਤੇ ਆ ਪਿਆਜ਼। ਜਿਹੜੇ ਪਿਆਜ਼ ਆ ਇਹਨਾਂ ਨੂੰ ਬਰਾਊਨ ਹੋਣ ਤੱਕ ਜਿਹੜਾ ਭੁੰਨ ਲੈਣਾ ਆ। ਉਨੀ ਦੇਰ ਜਿਹੜਾ ਆ ਮੈਂ ਕੁੱਕਰ ਨੂੰ ਵੀ ਚੈੱਕ ਕਰ ਲੈਣਾ ਆ। ਕੁੱਕਰ ਦਾ ਜਿਹੜਾ ਪ੍ਰੈਸ਼ਰ ਆ ਉਹ ਨਿਕਲ ਗਿਆ ਆ ਤੇ ਕੁੱਕਰ ਨੂੰ ਮੈਂ ਖੋਲ੍ਹ ਦਿੱਤਾ ਆ ਤੇ ਨਾਲ ਹੀ ਜਿਹੜਾ ਇੱਧਰ ਪਿਆਜ਼ ਵੀ ਜਿਹੜਾ ਉਹ ਚੰਗੀ ਤਰ੍ਹਾਂ ਭੁੱਜ ਗਿਆ ਆ। ਇਹਦੇ ਵਿੱਚ ਮੈਂ ਪਹਿਲਾਂ ਹਰੀ ਮਿਰਚ ਤੇ ਟਮਾਟਰ ਪਾ ਦਿੰਨੀ ਆ, ਕਿਉਂਕਿ ਜੇ ਮੈਂ ਦਾਲ ਚੈੱਕ ਕਰਨ ਲੱਗ ਗਈ ਨਾ ਤੇ ਫਿਰ ਪਿਆਜ਼ ਜਿਹੜਾ ਉਹ ਜ਼ਿਆਦਾ ਸੜ ਜਾਣਾ ਆ। ਸੋ ਨਾਲ ਹੀ ਮੈਂ ਥੋੜ੍ਹਾ ਜਿਹਾ ਪਾਣੀ ਪਾ ਦੇਣਾ ਆ, ਕਿਉਂਕਿ ਟਮਾਟਰ ਜਿਹੜੇ ਉਹ ਜਲਦੀ ਨਹੀਂ ਗਲਦੇ ਤੇ ਪਾਣੀ ਦੇ ਪਾਉਣ ਦੇ ਨਾਲ ਜਿਹੜਾ ਟਮਾਟਰਾਂ ਨੂੰ ਹੈਲਪ ਮਿਲ ਜਾਂਦੀ ਆ ਜਲਦੀ ਗਲਣ ਵਿੱਚ। ਸੋ ਉੱਧਰ ਜਿਹੜੀ ਆ ਦਾਲ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਆ। ਦਾਲ ਜਿਹੜੀ ਆ ਉਹ ਗਲ ਤੇ ਗਈ ਆ, ਪਰ ਹਲੇ ਚੰਗੀ ਤਰ੍ਹਾਂ ਜਿਹੜੀ ਆ ਉਹ ਘੁਲੀ ਨਹੀਂ ਆ। ਸੋ ਇਹਨੂੰ ਜਿਹੜਾ ਆ ਉਹ ਦੁਬਾਰਾ ਜਿਹੜਾ ਗੈਸ ਉੱਤੇ ਰੱਖੂੰਗੀ ਬਣਨ ਵਾਸਤੇ, ਐਕਸਟਰਾ ਟਾਈਮ ਦਊਂਗੀ ਤੇ ਜਿਹਦੇ ਨਾਲ ਜਿਹੜੀ ਦਾਲ ਆ ਬਹੁਤ ਸੋਹਣੀ ਘੁਲ ਕੇ ਤਿਆਰ ਹੋਊਗੀ। ਸੋ ਤੜਕੇ ਵਿੱਚ ਮੈਂ ਨਮਕ ਪਾ ਦਿੱਤਾ, ਇੱਕ ਚਮਚ ਪਹਿਲਾਂ ਪਾਇਆ ਸੀ, ਅੱਧਾ ਚਮਚ ਮੈਂ ਹੋਰ ਪਾ ਦਿੱਤਾ, ਇੱਕ ਚਮਚ ਗਰਮ ਮਸਾਲਾ, ਅੱਧਾ ਚਮਚ ਦੇਗੀ ਮਿਰਚ ਤੇ ਥੋੜ੍ਹੀ ਜਿਹੀ ਹਲਦੀ ਪਾਈ ਆ। ਹਲਦੀ ਜਿਹੜੀ ਆ ਆਪਸ਼ਨਲ ਆ, ਅਗਰ ਤੁਸੀਂ ਹਲਦੀ ਨੂੰ ਸਕਿਪ ਕਰਨਾ ਚਾਹੁੰਦੇ ਹੋ ਨਾ ਤੇ ਕਰ ਸਕਦੇ ਹੋ। ਬਿਨਾਂ ਹਲਦੀ ਦੇ ਵੀ ਜਿਹੜਾ ਦਾਲ ਦਾ ਕਲਰ ਆ ਬਹੁਤ ਸੋਹਣਾ ਆਉਂਦਾ ਆ। ਕਈ ਵਾਰੀ ਤੁਸੀਂ ਨੋਟਿਸ ਕੀਤਾ ਹੋਊਗਾ ਕਿ ਦਾਲ ਦੇ ਵਿੱਚ ਦਾ ਜਿਹੜਾ ਦਾਲ ਦਾ ਕਲਰ ਹੁੰਦਾ ਨਾ ਉਹ ਜ਼ਿਆਦਾਤਰ ਲਾਲ ਹੁੰਦਾ ਆ। ਉਹ ਇਸੇ ਕਰਕੇ ਹੁੰਦਾ ਕਿ ਇਹਦੇ ਵਿੱਚ ਦੇਗੀ ਮਿਰਚ ਪਾਈ ਹੁੰਦੀ ਆ ਤੇ ਹਲਦੀ ਜਿਹੜੀ ਆ ਉਹ ਨਹੀਂ ਵਰਤੀ ਹੁੰਦੀ। ਸੋ ਕਿਉਂਕਿ ਦਾਲ ਹਲੇ ਜਿਹੜੀ ਆ ਉਹ ਘੁਲੀ ਨਹੀਂ ਆ, ਇਸ ਕਰਕੇ ਮੈਂ ਇੱਕ ਪਤੀਲੇ ਵਿੱਚ ਜਿਹੜਾ ਪਾਣੀ ਗਰਮ ਕਰ ਹੋਣ ਵਾਸਤੇ ਜਿਹੜਾ ਰੱਖ ਦਿੱਤਾ ਆ ਸਾਈਡ ਤੇ, ਕਿਉਂਕਿ ਹੁਣ ਉਹ ਪਾਣੀ ਚਾਹੀਦਾ ਆ। ਦਾਲ ਵਿੱਚ ਜਿਹੜਾ ਹੁਣ ਪਾਣੀ ਪਾਉਣਾ ਆ, ਉਹ ਵੀ ਜਿਹੜਾ ਗਰਮ ਕਰਕੇ। ਇੱਧਰ ਜਿਹੜਾ ਤੜਕਾ ਆ, ਉਹ ਵੀ ਚੰਗੀ ਤਰ੍ਹਾਂ ਭੁੱਜ ਗਿਆ ਆ। ਇਹਦਾ ਜਿਹੜਾ ਤੇਲ ਆ, ਉਹ ਚੰਗੀ ਤਰ੍ਹਾਂ ਜਿਹੜਾ ਸੈਪਰੇਟ ਹੋ ਜਾਣਾ ਚਾਹੀਦਾ ਆ। ਸੋ ਤੜਕਾ ਚੰਗੀ ਤਰ੍ਹਾਂ ਖੁਸ਼ਕ ਹੋ ਗਿਆ ਹੈ ਤੇ ਸਾਈਡ ਦੇ ਉੱਤੇ ਜਿਹੜਾ ਤੇਲ ਆ, ਉਹ ਨਜ਼ਰ ਆਉਣਾ ਸ਼ੁਰੂ ਹੋ ਗਿਆ ਆ। ਤੇ ਹੁਣ ਜਿਹੜਾ ਮੈਂ ਦਾਲ ਨੂੰ ਲਗਾ ਦਊਂਗੀ ਤੜਕਾ। ਸੋ ਤੜਕਾ ਜਿਹੜਾ ਉਹ ਚੰਗੀ ਤਰ੍ਹਾਂ ਤਿਆਰ ਹੋ ਗਿਆ ਤੇ ਮੈਂ ਪਾ ਦਿੱਤਾ ਆ ਕੁੱਕਰ ਵਿੱਚ। ਨਾਲ ਹੀ ਜਿਹੜਾ ਮੈਂ ਪਾਣੀ ਉਬਲਣ ਵਾਸਤੇ ਰੱਖਿਆ ਹੈ ਨਾ, ਉਹ ਵੀ ਮੈਂ ਇਹਦੇ ਵਿੱਚ ਪਾ ਦੇਣਾ ਆ। ਤੇ ਹੁਣ ਮਤਲਬ ਕਿ ਪਾਣੀ ਪਾ ਕੇ ਫਿਰ ਕੁੱਕਰ ਨੂੰ ਜਿਹੜਾ ਬੰਦ ਕਰ ਦੇਣਾ ਆ ਤੇ ਫਿਰ ਜਿਹੜਾ ਆ ਵਿਸਲ ਆਉਣ ਤੋਂ ਜਿਹੜਾ ਆ ਆਉਣ ਤੋਂ ਬਾਅਦ ਜਿਹੜਾ ਦਸ ਮਿੰਟ ਜਿਹੜੇ ਆ ਉਹ ਮੈਂ ਇਹਨੂੰ ਦੇਣੇ ਆ ਤੇ ਫਿਰ ਜਦੋਂ ਪ੍ਰੈਸ਼ਰ ਡਾਊਨ ਹੋਊਗਾ ਨਾ, ਫਿਰ ਕੁੱਕਰ ਖੋਲੂੰਗੀ। ਇਹਦਾ ਇੱਕ ਤਰੀਕਾ ਹੋਰ ਆ ਕਿ ਜਦੋਂ ਦਾਲ ਨਹੀਂ ਗਲਦੀ ਤੇ ਤੁਸੀਂ ਇਹਦੇ ਵਿੱਚ ਨਾ, ਜਿਵੇਂ ਆਪਾਂ ਸਾਗ ਵਿੱਚ ਘੋਟਣਾ ਫੇਰਦੇ ਆ ਨਾ, ਉਵੇਂ ਵੀ ਫੇਰ ਸਕਦੇ ਹੋ। ਤੇ ਥੋੜ੍ਹੀ ਬਸ ਮਾੜਾ ਜਿਹਾ ਫੇਰਨਾ, ਉਹਦੇ ਨਾਲ ਕੀ ਹੁੰਦਾ ਹੈ ਕਿ ਦਾਲ ਜਿਹੜੀ ਆ ਨਾ ਟੁੱਟ ਜਾਂਦੀ ਆ ਤੇ ਫਿਰ ਦਾਲ ਜਿਹੜੀ ਜਲਦੀ ਘੁਲ ਜਾਂਦੀ ਆ। ਸੋ ਹੁਣ ਜਿਹੜਾ ਮੈਂ ਪਾਣੀ ਵੀ ਪਾ ਦਿੱਤਾ, ਤੜਕਾ ਵੀ ਪਾ ਦਿੱਤਾ ਆ ਤੇ ਕੁੱਕਰ ਨੂੰ ਮੈਂ ਬੰਦ ਕਰ ਦਊਂਗੀ ਤੇ ਇਹਨੂੰ ਜਦੋਂ ਪਹਿਲੀ ਵਿਸਲ ਆਊਗੀ ਨਾ, ਉਸ ਤੋਂ ਬਾਅਦ ਦਸ ਮਿੰਟ ਹੋਰ ਦਊਂਗੀ। ਜਿੰਨੀ ਦੇਰ ਦਾਲ ਬਣਦੀ ਆ, ਉਨੀ ਦੇਰ ਮੈਂ ਆਟਾ ਗੁੰਨ ਲੈਣਾ ਆ। ਸਵੇਰੇ ਮੈਂ ਆਟਾ ਜਿਹੜਾ ਉਹ ਪਰਾਤ ਵਿੱਚ ਗੁੰਨਦੀ ਹੁੰਦੀ ਆ ਤੇ ਸ਼ਾਮ ਨੂੰ ਮੈਂ ਆਟਾ ਡੂੰਘੇ ਵਿੱਚ ਗੁੰਨਦੀ ਆ, ਕਿਉਂਕਿ ਮੈਂ ਬਚਪਨ ਤੋਂ ਸੁਣਦੀ ਆਈ ਆ ਕਿ ਜਦੋਂ ਰਾਤ ਨੂੰ ਪਰਾਤ ਵਿੱਚ ਆਟਾ ਗੁੰਨੀਏ ਤਾਂ ਉਹਨੂੰ ਧੋਈਦਾ ਨਹੀਂ ਆ ਤੇ ਮੇਰਾ ਜਿਹੜਾ ਆ ਬਿਨਾਂ ਧੋਣ ਤੋਂ ਰੱਖਣ ਦਾ ਮਨ ਨਹੀਂ ਕਰਦਾ। ਇਸ ਕਰਕੇ ਜਦੋਂ ਮੈਂ ਸਵੇਰੇ ਆਟਾ ਗੁੰਨਦੀ ਆ ਤੇ ਮੈਂ ਪਰਾਤ ਨੂੰ ਧੋ ਕੇ ਰੱਖ ਦਿੰਦੀ ਆ ਤੇ ਜਦੋਂ ਸ਼ਾਮ ਨੂੰ ਮੈਂ ਆਟਾ ਗੁੰਨਦੀ ਆ ਨਾ, ਉਹ ਫਿਰ ਡੂੰਘੇ ਵਿੱਚ ਗੁੰਨਦੀ ਆ, ਫਿਰ ਮੈਂ ਡੂੰਘੇ ਨੂੰ ਧੋ ਕੇ ਰੱਖ ਦਿੰਦੀ ਆ। ਬਸ ਮੇਰੇ ਇਹ ਮੇਰੇ ਮਨ ਦੀ ਸੋਚ ਹੀ ਆ ਤੇ ਮੈਨੂੰ ਫਿਰ ਇਹੀ ਹੁੰਦਾ ਹੈ ਕਿ ਹਾਂ, ਇਹ ਪਰਾਤ ਨਹੀਂ ਹੈ, ਡੂੰਘਾ ਆ ਤੇ ਮੈਂ ਪਰਾਤ ਜਿਹੜੀ ਉਹ ਨਹੀਂ ਧੋਤੀ। ਔਰ ਪਹਿਲਾਂ ਕੀ ਹੁੰਦਾ ਸੀਗਾ ਕਿ ਪਰਾਤ 'ਚ ਆਟਾ ਗੁੰਨ ਕੇ ਤੇ ਉਹਨੂੰ ਮੁੱਧੀ ਮਾਰ ਦਿੰਦੇ ਸੀ ਨਾ, ਮੈਂ ਐਵੇਂ ਵੀ ਨਹੀਂ ਕਰਦੀ। ਮੈਨੂੰ ਜਿਹੜਾ ਆ ਉਹ ਆਟੇ ਨਾਲ ਲਿਬੜੀ ਹੋਈ ਪਰਾਤ ਜਿਹੜੀ ਉਹ ਚੰਗੀ ਨਹੀਂ ਲੱਗਦੀ। ਇਸ ਕਰਕੇ ਮੈਨੂੰ ਸਵੇਰੇ ਆਟਾ ਜਿਹੜਾ ਪਰਾਤ ਵਿੱਚ ਗੁੰਨਦੀ ਹਾਂ, ਸ਼ਾਮ ਨੂੰ ਡੂੰਘੇ ਵਿੱਚ, ਤੇ ਸਵੇਰੇ ਮੈਂ ਪਰਾਤ ਨੂੰ ਧੋ ਦਿੰਦੀ ਹਾਂ, ਸ਼ਾਮ ਨੂੰ ਮੈਂ ਡੂੰਘੇ ਨੂੰ ਧੋ ਦਿੰਦੀ ਹਾਂ ਤੇ ਮੇਰੇ ਜਿਹੜੇ ਆ ਦੋਨੋਂ ਕੰਮ ਹੋ ਜਾਂਦੇ ਆ ਕਿ ਮੈਨੂੰ ਰਾਤ ਨੂੰ ਪਰਾਤ ਨਹੀਂ ਧੋਣੀ ਪੈਂਦੀ। ਇੱਧਰ ਜਿਹੜੀ ਆ ਉਹ ਦਾਲ ਦਾ ਟਾਈਮ ਵੀ ਹੋ ਗਿਆ ਤੇ ਗੈਸ ਮੈਂ ਬੰਦ ਕਰ ਦਿੱਤਾ ਆ। ਨਾਲ ਦੇ ਨਾਲ ਜਿਹੜਾ ਮੈਂ ਉਹ ਖੀਰਾ ਵੀ ਕੱਟ ਲੈਣਾ ਆ ਸੈਲਡ ਦੇ ਵਿੱਚ। ਤੇ ਜਦੋਂ ਵੀ ਮੈਂ ਖੀਰਾ ਕੱਟਦੀ ਆ ਨਾ, ਇਹ ਤੇ ਸਾਰਿਆਂ ਨੂੰ ਪਤਾ ਹੋਣਾ ਆ, ਜਿਹੜਾ ਮਤਲਬ ਕਿ ਚਾਕੂ ਹੁੰਦਾ ਨਾ, ਜਿਹਦੇ ਨਾਲ ਆਪਾਂ ਪੀਲਰ ਹੁੰਦਾ ਆ, ਪੀਲਰ ਦੇ ਉੱਪਰ ਨਾ ਕੰਡੇ ਬਣੇ ਹੁੰਦੇ ਆ ਨਾ, ਉਹ ਮੈਂ ਕੰਡਿਆਂ ਦੇ ਨਾਲ ਇਸ ਤਰ੍ਹਾਂ ਡਿਜ਼ਾਈਨ ਦੇ ਦਿੰਦੀ ਆ। ਬਸ ਹੁੰਦਾ ਤੇ ਕੁਛ ਵੀ ਨਹੀਂ ਆ, ਬਸ ਇਹ ਆ ਕਿ ਜਿਹੜੇ ਖੀਰਾ ਜੋ ਕਟਿੰਗ ਕਰਦੇ ਆ ਨਾ, ਉਹ ਵੇਖਣ ਵਿੱਚ ਜਿਹੜਾ ਸੋਹਣਾ ਲੱਗਦਾ ਆ।
ਸੋ ਸੈਲਡ ਦੀ ਜਿਹੜੀ ਕਟਿੰਗ ਆ ਹੋ ਗਈ ਆ। ਇੱਧਰ ਜਿਹੜਾ ਆ ਮੈਂ ਕੁੱਕਰ ਵੀ ਖੋਲ੍ਹ ਦਿੱਤਾ ਆ ਤੇ ਹੁਣ ਮੈਂ ਜਿਹੜਾ ਇਹਦੀ ਦਾਲ ਚੈੱਕ ਕਰੂੰਗੀ ਕਿ ਦਾਲ ਕਿਵੇਂ ਦੀ ਬਣੀ ਆ। ਅਗਰ ਹੱਲੇ ਵੀ ਮੈਨੂੰ ਕਸਰ ਲੱਗੀ ਨਾ, ਤੇ ਇਹਨੂੰ ਮੈਂ ਹੱਲੇ ਫਿਰ ਕੁੱਕਰ ਦੇ, ਮਤਲਬ ਕਿ ਗੈਸ ਦੇ ਉੱਪਰ ਰੱਖ ਦੇਣਾ ਆ ਪੰਜ ਤੋਂ ਦਸ ਮਿੰਟ ਲਈ। ਤੁਸੀਂ ਵੇਖ ਸਕਦੇ ਹੋ ਕਿ ਦਾਲ ਜਿਹੜੀ ਆ ਉਹ ਚੰਗੀ ਤਰ੍ਹਾਂ ਘੁਲ ਗਈ ਆ, ਬਟ ਇਹਨੂੰ ਮੈਂ ਫਿਰ ਜਿਹੜਾ ਆ ਕੋਈ ਪੰਜ ਮਿੰਟ ਵਾਸਤੇ ਗੜਕਾ ਜਿਹੜਾ ਦਵਾਉਣਾ ਆ ਕਿ ਦਾਲ ਚੰਗੀ ਤਰ੍ਹਾਂ ਹੋਰ ਘੁਲ ਜਾਵੇ। ਸੋ ਇੱਥੇ ਨਾ ਸਾਰਿਆਂ ਨੇ ਰੋਟੀ ਖਾ ਲਈ ਆ, ਡਿਨਰ ਕਰ ਲਿਆ ਆ ਤੇ ਦਾਲ ਰਹਿ ਗਈ ਆ ਥੋੜ੍ਹੀ ਜਿਹੀ। ਤੇ ਤੁਸੀਂ ਦੇਖ ਸਕਦੇ ਹੋ ਕਿ ਦਾਲ ਕਿੰਨੀ ਸੋਹਣੀ ਘੁਲ ਕੇ ਤਿਆਰ ਹੋਈ ਸੀਗੀ। ਅਗਰ ਮੈਂ ਇਹਦੇ ਵਿੱਚ ਹਲਦੀ ਨਾ ਪਾਉਂਦੀ ਤਾਂ ਇਹਦਾ ਕਲਰ ਜਿਹੜਾ ਆ ਉਹ ਥੋੜ੍ਹਾ ਜਿਹਾ ਰੈਡਿਸ਼ ਜਿਹਾ ਹੋਣਾ ਸੀਗਾ, ਬਟ ਮੈਂ ਹਲਦੀ ਪਾ ਦਿੱਤੀ ਤੇ ਇਹਦਾ ਕਲਰ ਜ਼ਿਆਦਾ ਲਾਲ ਨਹੀਂ ਹੋਇਆ, ਇਹਦਾ ਕਲਰ ਜਿਹੜਾ ਬਹੁਤ ਹੀ ਸੋਹਣਾ ਨਿਕਲ ਕੇ ਆਇਆ ਆ। ਸੋ ਇਹ ਸੀਗੀ ਸਾਡੀ ਅੱਜ ਦੀ dinner thalliPanjabi cookingPanjabi vlogDal makhni, ਫੁਲਕਾ ਤੇ ਨਾਲ ਸੈਲਡ, ਤੇ ਇਹ ਮੰਮੀ ਨੇ ਜਿਹੜਾ ਆ ਉਹ ਨਵਾਂ ਅਚਾਰ ਪਾਇਆ ਸੀਗਾ ਉਹ ਆ। ਸੋ ਇਹ ਆ ਸਿੰਪਲ ਜਿਹੀ dinner thalliPanjabi cookingPanjabi vlogDal makhni, ਸਾਦਾ ਖਾਓ ਤੇ ਬਹੁਤ ਵਧੀਆ ਆ। ਸੋ ਮੈਨੂੰ ਜਿਹੜਾ ਆ ਉਹ ਸਿੰਪਲ ਹੀ ਖਾਣਾ ਪਸੰਦ ਆ। ਸੋ ਨਾਲ ਹੀ ਸਾਡੇ ਮਿਲੋ ਅੱਜ ਮਿੱਠੂ ਨੂੰ। ਮਿੱਠੂ ਵੀ ਕਿਚਨ ਵਿੱਚ ਕੁਝ ਖਾਣ ਵਾਸਤੇ ਆਉਂਦਾ ਆ। ਜਦੋਂ ਕਿਚਨ ਵਿੱਚ ਆਉਂਦਾ ਹੈ ਨਾ, ਫਿਰ ਇਹਨੂੰ ਨਾ ਹੁੰਦਾ ਕਿ ਮੈਨੂੰ ਗੁੜ ਖਾਣ ਨੂੰ ਮਿਲ ਜੇ ਜਾਂ ਮੂੰਗਫਲੀ ਮਿਲ ਜੇ। ਇਹਨੂੰ ਪਤਾ ਹੁੰਦਾ ਹੈ ਕਿ ਇੱਥੇ ਜਿਹੜਾ ਆ ਇਹ ਸਮਾਨ ਪਿਆ ਹੋਇਆ ਆ। ਸੋ ਮੈਨੂੰ ਜਿਹੜਾ ਇਹਦੇ ਤੋਂ ਥੋੜ੍ਹਾ ਡਰ ਲੱਗਦਾ ਹੈ, ਕਿਉਂਕਿ ਜਦੋਂ ਵੀ ਮੈਨੂੰ ਮੋਢੇ 'ਤੇ ਬਿਠਾਉਂਦੀ ਆ ਨਾ, ਇਹ ਮਿੰਟ ਨਹੀਂ ਲਾਉਂਦਾ, ਮੇਰੇ ਸੂਟ ਨੂੰ ਟੁੱਕ ਦਿੰਦਾ ਆ। ਹਟਾਉਂਦੇ ਹਟਾਉਂਦੇ ਇਹਨੇ ਮੇਰੇ ਸੂਟ ਨੂੰ ਟੁੱਕਣਾ ਹੁੰਦਾ ਹੈ, ਤਾਂ ਹੀ ਮੈਨੂੰ ਜਿਹੜਾ ਥੋੜ੍ਹਾ ਜਿਹਾ ਡਰ ਲੱਗਦਾ ਪਿਆ ਆ। ਸੋ ਇਹ ਸੀਗੀ ਮੇਰੀ ਅੱਜ ਦੀ ਵੀਡੀਓ ਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਪਸੰਦ ਆਈ ਹੋਊਗੀ। ਸੋ ਦਾਲ ਜਿਹੜੀ ਆ ਉਹ ਬਹੁਤ ਟੇਸਟੀ ਬਣੀ ਸੀਗੀ, ਤੁਸੀਂ ਵੀ ਟਰਾਈ ਕਰਕੇ ਦੇਖਿਓ। ਬਹੁਤ ਹੀ ਸਿੰਪਲ ਤਰੀਕੇ ਨਾਲ ਬਹੁਤ ਹੀ ਟੇਸਟੀ ਦਾਲ ਜਿਹੜੀ ਆ ਉਹ ਬਣ ਜਾਂਦੀ ਆ। ਹਰੇਕ ਦਾਲ ਵਿੱਚ ਸਪੈਸ਼ਲ ਮਸਾਲਿਆਂ ਦੀ ਲੋੜ ਨਹੀਂ ਹੁੰਦੀ। ਸੋ ਮਿਲਦੇ ਆ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.
ਉਹ ਭਰਾ ਹੌਲੀ ਓਏ।